ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ ਘੱਟੋ ਘੱਟ ਸੱਤ ਦਿਨਾਂ ਦੀ, ਯਾਨੀ ਕਿ ਪੰਜ ਜਨਵਰੀ ਤੱਕ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਤੱਕ ਕਿਵੇਂ ਦਾ ਰਹਿ ਸਕਦਾ, ਤੁਹਾਨੂੰ ਦੱਸਾਂਗੇ। ਸੋ ਇੱਕ ਸਿਸਟਮ ਲੱਗਣ ਜਾ ਰਿਹਾ, ਜਿਹਦੀ ਕਿ ਅਸੀਂ ਅਪਡੇਟ ਤੁਹਾਨੂੰ ਰੈਗੂਲਰ ਤੌਰ 'ਤੇ ਦਿੰਦੇ ਆ ਰਹੇ ਹਾਂ ਕਿ ਇਹ ਸਿਸਟਮ ਇਕੱਤੀ ਅਤੇ ਇੱਕ ਤਰੀਕ ਨੂੰ ਪ੍ਰਭਾਵਿਤ ਕਰ ਸਕਦਾ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਨੂੰ। ਸੋ ਇਹ ਸਿਸਟਮ ਉਸੇ ਤਰ੍ਹਾਂ ਸਟੇਬਲ ਹੈ, ਇਹਦੇ ਵਿੱਚ ਕੋਈ ਘਾਟਾ ਵਾਧਾ ਨਹੀਂ ਹੈ ਅਤੇ ਸਿਸਟਮ ਲੱਗੇਗਾ ਜੀ ਇਕੱਤੀ ਦੀ ਸ਼ਾਮ ਤੋਂ ਲੈ ਕੇ ਇੱਕ ਦੀ ਸ਼ਾਮ ਤੱਕ ਅਤੇ ਪੰਜਾਬ ਦੇ ਪੰਤਾਲੀ ਪੰਜਾਹ ਪਰਸੈਂਟ ਖੇਤਰਾਂ ਦੇ ਵਿੱਚ ਜਿਹੜੇ ਮੀਂਹ ਦੇ ਆਸਾਰ ਨੇ। ਰਾਜਸਥਾਨ ਦੇ ਉੱਤਰੀ ਭਾਗਾਂ ਤੋਂ ਸ਼ੁਰੂ ਹੁੰਦਾ ਹੋਇਆ ਦੱਖਣੀ ਪੰਜਾਬ, ਦੱਖਣੀ ਮਾਲਵਾ, ਮਾਝਾ, ਦੁਆਬਾ, ਪੁਆਧ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ। ਕਿਤੇ ਕਿਤੇ ਹਲਕੀ ਗੜੇਮਾਰੀ ਵੀ ਹੋ ਸਕਦੀ ਹੈ। ਇਹ ਗੜੇਮਾਰ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਵੀ ਹੋ ਸਕਦੀ ਹੈ ਅਤੇ ਹਰਿਆਣਾ ਦੇ ਪੰਜਾਬ ਦੇ ਵਿੱਚ ਵੀ ਹੋ ਸਕਦੀ ਹੈ। ਪਹਾੜਾਂ ਦੇ ਉੱਪਰ ਲਗਾਤਾਰ ਤਾਬੜਤੋੜ ਜਿਹੜੀ ਆ ਬਰਫ਼ਬਾਰੀ ਦਾ ਇੱਕ ਦੌਰ ਵੇਖਣ ਨੂੰ ਮਿਲੇਗਾ, ਜਿਹਦੇ ਨਾਲ ਮੈਦਾਨਾਂ ਦੇ ਵਿੱਚ ਠੰਡ ਵਾਪਸੀ ਕਰੇਗੀ। ਸੋ ਅੱਜ ਤਰੀਕ ਹੈਗੀ ਆ ਤੀਹ ਦਸੰਬਰ ਦੀ। ਇਕੱਤੀ ਤਰੀਕ ਨੂੰ ਇਹ ਸਿਸਟਮ ਸ਼ੁਰੂ ਹੋ ਜਾਣਾ ਰਾਜਸਥਾਨ ਵਾਲੇ ਪਾਸਿਓਂ ਅਤੇ ਉਸ ਤੋਂ ਬਾਅਦ ਇੱਕ ਦੋ ਤਰੀਕ ਤੱਕ ਪ੍ਰਭਾਵਿਤ ਕਰੇਗਾ। ਉਸ ਤੋਂ ਤਿੰਨ, ਚਾਰ, ਪੰਜ ਜਿਹੜੇ ਇਹ ਦਿਨ ਹੋਣਗੇ, ਇਹ ਠੰਡ ਵਾਲੇ ਹੋਣਗੇ ਅਤੇ ਵੱਡੇ ਪੱਧਰ 'ਤੇ ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਜੋ ਚੱਲਣਗੀਆਂ ਅਤੇ ਠੰਡ ਨੇ ਇੱਕਦਮ ਜ਼ੋਰ ਫੜਨਾ ਅਤੇ ਧੁੰਦ ਦੀ ਵੀ ਜਿਹੜੀ ਵਾਪਸੀ ਹੈ ਉਹ ਵੱਡੇ ਪੱਧਰ 'ਤੇ ਹੋਏਗੀ। ਸੋ ਇਸ ਲਈ ਠੰਡ ਅਤੇ ਜਿਹੜੇ ਮੀਂਹ ਦੇ ਜਿਹੜੇ ਚਾਂਸ ਹੈਗੇ ਨੇ, ਉਹ ਉਸੇ ਤਰ੍ਹਾਂ ਬਰਕਰਾਰ ਨੇ ਅਤੇ ਗੜੇਮਾਰੀ ਵੀ ਕੁਛ ਖੇਤਰਾਂ ਦੇ ਵਿੱਚ ਇਹ ਸਿਸਟਮ ਲਵਾਉਣ ਜਾ ਰਿਹਾ ਅਤੇ ਇਹ ਸਿਸਟਮ ਜਲਦ ਹੀ ਜਿਹੜਾ ਦਸਤਕ ਦੇਵੇਗਾ। ਕੱਲ੍ਹ ਦੁਪਹਿਰ ਤੋਂ ਬਾਅਦ, ਹੋ ਸਕਦਾ ਕੱਲ੍ਹ ਸਵੇਰੇ ਹੀ ਪੂਰੇ ਦੀ ਹਵਾ ਬਹੁਤੇ ਖੇਤਰਾਂ ਦੇ ਵਿੱਚ ਵਾਪਸੀ ਕਰ ਜਾਵੇ। ਸੋ ਇਹ ਸਿਸਟਮ ਗਰਾਊਂਡ ਲੈਵਲ 'ਤੇ ਇਹਦੀ ਮੌਜੂਦਗੀ ਹੋ ਚੁੱਕੀ ਹੈ, ਤੁਸੀਂ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ। ਪੰਜਾਬ ਦੇ ਵਿੱਚ ਬੱਦਲਵਾਈ ਜਿਹੜੀ ਬਣਨੀ ਸ਼ੁਰੂ ਹੋ ਚੁੱਕੀ ਹੈ, ਪਰ ਇਹ ਸਿਸਟਮ ਦਾ ਮੁੱਖ ਅਸਰ ਅੱਜ ਸ਼ਾਮ ਤੋਂ ਜਾਂ ਕੱਲ੍ਹ ਸਵੇਰ ਤੋਂ ਜਾਂ ਕੱਲ੍ਹ ਦੁਪਹਿਰ ਤੋਂ ਵੇਖਣ ਨੂੰ ਮਿਲ ਸਕਦਾ ਉੱਤਰ ਭਾਰਤ ਦੇ ਬਹੁਤੇ ਮੈਦਾਨੀ ਖੇਤਰਾਂ ਦੇ ਵਿੱਚ। ਧੰਨਵਾਦ।